ਤੇਰਾ ਦਿੱਤਾ ਖਾਨੇ ਆਂ, ਤੇਰਾ ਦਿੱਤਾ ਪਾਉਨੇ ਆਂ, ਤੇਰੇ।
Welcome back to guys Krishna Anywhere. ਆਪਣਾ ਵਲੌਗ ਵੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ, ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਚੱਲੇ ਹਾਂ ਜੀ ਧੰਨ ਧੰਨ ਸੰਤ ਬਾਬਾ ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲੇ। ਤੇ ਪਹਿਲਾਂ ਵੀ ਆਪਾਂ ਵਲੌਗ ਦੇ ਵਿੱਚ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਸੀ ਤੇ ਤੁਸੀਂ ਉਸ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਦੋ ਲੱਖ ਪਲੱਸ ਵਿਊ ਦਿੱਤੇ ਤੁਸੀਂ ਉਸ ਵਲੌਗ ਨੂੰ। ਤੇ ਉੱਥੋਂ ਦੀ ਮਾਨਤਾ ਹੈ ਕਿ ਸੱਚੇ ਦਿਲੋਂ ਜੋ ਵੀ ਮੰਗਦੇ ਹੋ ਤੁਸੀਂ ਉੱਥੇ, ਤੇ ਜਦੋਂ ਝੁੱਗੀਆਂ ਤੋਂ ਕੋਠੀਆਂ ਬਣ ਜਾਂਦੀਆਂ ਤੁਹਾਨੂੰ ਪਤਾ ਵੀ ਨਹੀਂ ਚੱਲਦਾ। ਤੇ ਪਰਮਾਤਮਾ ਤੇ ਭਰੋਸਾ ਰੱਖੋ। ਉੱਥੇ ਭਾਰੀ ਮਾਤਰਾ ਜਦੋਂ ਜੋ ਸੰਗਤਾਂ ਨੇ ਪਹੁੰਚਦੀਆਂ ਨੇ, ਦਰਸ਼ਨ ਮੇਲੇ ਕਰਦੀਆਂ ਨੇ। ਤੇ ਹਰ ਦੇਸੀ ਮਹੀਨੇ ਦੀ ਵੀਹ ਤਰੀਕ ਨੂੰ ਉੱਥੇ ਜੋੜ ਮੇਲਾ ਮਨਾਇਆ ਜਾਂਦਾ ਹੈ। ਤੇ ਅੱਜ ਵੀਹ ਭਾਦੋ ਆ ਤੇ ਆਪਾਂ ਵਲੌਗ ਕਰਨ ਚੱਲੇ ਹਾਂ ਅੱਜ ਉਸ ਗੁਰਦੁਆਰਾ ਸਾਹਿਬ ਦਾ ਦੁਬਾਰਾ। ਤੇ ਇਸ ਵਲੌਗ ਨੂੰ ਤੁਸੀਂ ਭਾਗ ਦੂਜੇ ਦੇ ਰੂਪ ਵਿੱਚ ਵੇਖ ਸਕਦੇ ਹੋ, ਕਿਉਂਕਿ ਤੁਸੀਂ ਆਪਾਂ ਆਪਾਂ ਤੁਹਾਨੂੰ ਪਹਿਲਾਂ ਵੀ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਆ। ਤੇ ਪਿਛਲੀ ਵੀਡੀਓ ਤੇ ਕਈ ਮਤਲਬ ਵੀਰਾਂ ਦੇ ਕਮੈਂਟ ਆਏ ਸੀ ਕਿ ਕੋਠੀਆਂ ਕਿੱਦਾਂ ਬਣ ਜਾਣਗੀਆਂ ਘਰੇ ਬੈਠੇ, ਹਨਾ, ਜਾਂ ਜਿੱਦਾਂ ਗਰੀਬੀ ਕਿੱਦਾਂ ਦੂਰ ਹੋ ਜਾਏਗੀ। ਤੁਸੀਂ ਮਿਹਨਤ ਖੁਦ ਕਰਨੀ ਹੈ, ਪਰਮਾਤਮਾ ਹੱਥ ਫੜਦਾ ਹੁੰਦਾ ਹੈ। ਹੁਣ ਰਜਾਈ 'ਚ ਬੈਠੇ ਤਾਂ ਤੁਹਾਨੂੰ ਕੋਠੀਆਂ ਮਿਲਣੋਂ ਰਹੀਆਂ, ਹਨਾ। ਸੋ ਕਿਸੇ ਨੇ ਵੀ ਗੁੱਸਾ ਨਹੀਂ ਕਰਨਾ ਤੇ ਮਿਹਨਤ ਕਰੋ, ਪਰਮਾਤਮਾ ਤੇ ਭਰੋਸਾ ਰੱਖੋ, ਪਰਮਾਤਮਾ ਹੱਥ ਖੁਦਾ ਖੁਦ ਫੜਦਾ ਹੁੰਦਾ। ਤੇ ਆਪਾਂ ਹੁਣ ਵਲੌਗ ਨੂੰ ਕੰਟੀਨਿਊ ਕਰਦੇ ਹਾਂ ਜੀ, ਤੇ ਬਣੇ ਰਹੋ ਵਲੌਗ ਦੇ ਨਾਲ। ਇਹ ਵਲੌਗ ਵੀ ਤੁਹਾਨੂੰ ਵਧੀਆ ਲੱਗੂਗਾ, ਵਧੀਆ ਲੱਗੂਗਾ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਕਰਦੇ ਹਾਂ ਕੰਟੀਨਿਊ।
ਹਾਂਜੀ, ਤੇ ਮੋਟਰਸਾਈਕਲ ਆਪਾਂ ਤੋਰਤਾ ਘਰੋਂ ਤੇ ਆਪਾਂ ਨੂੰ ਬਸ ਪੰਦਰਾਂ ਕੁ ਮਿੰਟ ਦਾ ਰਸਤਾ ਹੈ ਗੁਰਦੁਆਰਾ ਸਾਹਿਬ ਦਾ, ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ। ਤੇ ਮਾਰਨਿੰਗ ਦਾ ਟਾਈਮ ਆ, ਸਵੇਰੇ ਸੱਤ ਵਜੇ ਦਾ ਟਾਈਮ ਆ, ਹਜੇ ਬੱਦਲਵਾਈ ਬਣੀ ਹੋਈ ਹੈ। ਤੇ ਚੱਲਦੇ ਹਾਂ, ਦਰਸ਼ਨ ਮੇਲੇ ਕਰਾਉਂਦੇ ਹਾਂ। ਤੇ ਇਸ ਟਾਈਮ ਮੌਜੂਦ ਆ ਆਪਾਂ ਗੁਰਦੁਆਰਾ ਸਾਹਿਬ ਦੇ ਮੇਨ ਐਂਟਰੀ ਗੇਟ ਤੇ, ਧੰਨ ਧੰਨ ਬਾਬਾ ਤੁਲਸੀਦਾਸ ਜੀ ਝੁੱਗੀ ਵਾਲੇ। ਤੇ ਐਂਟਰ ਹੁੰਦੇ ਸਾਰ ਹੀ ਨਾਲ ਹੀ ਪਾਰਕਿੰਗ ਹੈ ਜੀ ਸੱਜੇ ਹੱਥ, ਤੇ ਪਾਰਕਿੰਗ 'ਚ ਮੋਟਰਸਾਈਕਲ ਲਾਉਂਦੇ ਆ ਤੇ ਉਸ ਤੋਂ ਬਾਅਦ ਵਲੋਗ ਨੂੰ ਕੰਟੀਨਿਊ ਕਰਦੇ ਆ। ਤੇ ਲਓ ਜੀ, ਮੋਟਰਸਾਈਕਲ ਆਪਾਂ ਪਾਰਕਿੰਗ 'ਚ ਪਾਰਕ ਕਰਤਾ ਹੈ ਜੀ, ਤੇ ਸਾਹਮਣੇ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ। ਤੇ ਹੁਣ ਚੱਲਦੇ ਆ ਅੱਗੇ ਨੂੰ, ਜੋੜੇ ਜਮ੍ਹਾਂ ਕਰਵਾਉਂਦੇ ਆ ਤੇ ਤੁਹਾਨੂੰ ਦਰਸ਼ਨ ਮੇਲੇ ਕਰਵਾਉਂਦੇ ਆ। ਤੇ ਸਾਹਮਣੇ ਦਰਸ਼ਨ ਕਰ ਸਕਦੇ ਹੋ ਤੁਸੀਂ ਗੁਰਦੁਆਰਾ ਸਾਹਿਬ ਦੇ। ਤੇ ਬੱਦਲਾਂ ਕਰਕੇ ਵਿਊ ਹੀ ਬੜਾ ਸੋਹਣਾ ਆ ਰਿਹਾ, ਕਲਿੱਪਾਂ ਬਹੁਤ ਸੋਹਣੀਆਂ ਸ਼ੂਟ ਹੋ ਰਹੀਆਂ ਬੱਦਲਾਂ ਕਰਕੇ। ਤੇ ਆਹ ਗੁਰਦੁਆਰਾ ਸਾਹਿਬ ਦਾ ਸਾਰਾ ਖੁੱਲ੍ਹਾ ਡੁੱਲਾ ਏਰੀਆ ਤੁਹਾਨੂੰ ਦਿਖਾਉਂਦੇ ਆ।
ਤੇ ਬਿਲਕੁਲ ਸਾਹਮਣੇ ਆ ਜੀ ਸਰੋਵਰ ਸਾਹਿਬ। ਸਰੋਵਰ ਸਾਹਿਬ ਹਜੇ ਬੰਦ ਕੀਤਾ ਹੋਇਆ ਕਿਉਂਕਿ ਸਫਾਈ ਚੱਲ ਰਹੀ ਹੈ ਸਰੋਵਰ ਸਾਹਿਬ ਦੀ। ਤੇ ਸਰੋਵਰ ਸਾਹਿਬ ਦੇ ਬਿਲਕੁਲ ਨਾਲ ਹੀ ਖੱਬੇ ਹੱਥ ਪ੍ਰਸ਼ਾਦ ਘਰ ਬਣਿਆ ਹੋਇਆ, ਇੱਥੋਂ ਤੁਸੀਂ ਦੇਗ ਪ੍ਰਸ਼ਾਦ ਲੈ ਸਕਦੇ ਹੋ, ਕੜਾਹ ਪ੍ਰਸ਼ਾਦ ਲੈ ਸਕਦੇ ਹੋ। ਤੇ ਆਹ ਸਾਰਾ ਏਰੀਆ ਗੁਰਦੁਆਰਾ ਸਾਹਿਬ ਦਾ ਖੁੱਲ੍ਹਾ ਡੁੱਲ੍ਹਾ। ਹਜੇ ਮਾਰਨਿੰਗ ਦਾ ਟਾਈਮ ਆ, ਭੀੜ ਘੱਟ ਆ। ਤੇ ਜਿਵੇਂ ਜਿਵੇਂ ਦਿਨ ਅੱਗੇ ਨੂੰ ਜਾਈ ਜਾਊਗਾ, ਉਵੇਂ ਉਵੇਂ ਭੀੜ ਹੋਰ ਵਧੀ ਜਾਊਗੀ ਇੱਥੇ। ਧੰਨ ਧੰਨ ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ। ਤੇ ਖੱਬੇ ਹੱਥ ਦੀਵਾਨ ਹਾਲ ਦੇਖਿਆ ਤੁਸੀਂ, ਤੇ ਬਿਲਕੁਲ ਸਾਹਮਣੇ ਹੁਣ ਆਪਾਂ ਦਰਸ਼ਨ ਕਰਨ, ਦਰਸ਼ਨ ਮੇਲੇ ਕਰਨ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰੋਂ, ਤੇ ਤੁਹਾਨੂੰ ਵੀ ਦਰਸ਼ਨ ਮੇਲੇ ਕਰਵਾਉਂਦੇ ਹਾਂ। ਤੇ ਹਰ ਦੇਸੀ ਮਹੀਨੇ ਦੀ ਵੀਹ ਤਰੀਕ ਨੂੰ ਗੁਰਦੁਆਰਾ ਸਾਹਿਬ ਜੋ ਹੈ ਭਾਰੀ ਮੇਲਾ ਮਨਾਇਆ ਜਾਂਦਾ ਸੰਗਤਾਂ ਵੱਲੋਂ। ਤੇ ਸੰਗਤਾਂ ਭਾਰੀ ਗਿਣਤੀ 'ਚ ਇੱਥੇ ਪਹੁੰਚਦੀਆਂ, ਇਕੱਤਰ ਹੁੰਦੀਆਂ, ਮੱਥਾ ਟੇਕਦੀਆਂ ਜੀ। ਹਰ ਦੇਸੀ ਮਹੀਨੇ ਦੀ ਵੀਹ ਤਰੀਕ ਨੂੰ ਇੱਥੇ ਜੋ ਭਾਰੀ ਮੇਲਾ ਲੱਗਦਾ। ਤੇ ਸਾਹਮਣੇ ਤੁਸੀਂ ਬਾਬਾ ਤੁਲਸੀ ਦਾਸ ਜੀ ਦਾ ਇਤਿਹਾਸ ਦੇਖ ਸਕਦੇ ਹੋ, ਤੇ ਇਹਨੂੰ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਤੁਸੀਂ। ਤੇ ਤੁਹਾਨੂੰ ਇਤਿਹਾਸ ਵੈਸੇ ਵੀ ਦੱਸ ਦਾਂਗੇ, ਤੇ ਪਰ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਰੱਖ ਸਕਦੇ ਹੋ। ਤੇ ਆਓ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਦਰਸ਼ਨ ਮੇਲੇ ਕਰਵਾਉਂਦੇ ਹਾਂ।
ਗੁਰਮਤਿ ਜੁੜੇ ਨ ਕੱਟੈ, ਸੱਚੈ ਨਾਇ ਕਮਾਇਆ, ਸਭ ਆਪੇ ਆਪ ਵਰਤੈ ਕਰਤਾ, ਜੋ ਭਾਵੈ ਸੋ ਨਾਇ ਲਾਇਆ। ਜਨ ਨਾਨਕ ਨਾ ਬੋਲੇ ਨਾ ਜੀਵੈ, ਦੁਖ ਨਾ ਆਵੈ ਜਿਨ ਮਰ ਜਾਇਆ। ਮਨ ਅੰਤਰ ਹਉਮੈ ਰੋਗ ਪਰਫੂਲੇ, ਹਉਮੈ ਪਾਠਕ ਦੁਰਜਨਾ।
ਤੇ ਨੀਚੇ ਵਾਲੀ ਸਾਈਡ ਬਣਿਆ ਹੋਇਆ ਜੀ ਭੂਰਾ ਸਾਹਿਬ, ਤੇ ਬਾਬਾ ਜੀ ਨੇ ਤਪੱਸਿਆ ਕੀਤੀ ਬੈਠ ਕੇ। ਤੇ ਤੁਹਾਨੂੰ ਨੀਚੇ ਵੀ ਦਰਸ਼ਨ ਕਰਵਾਉਂਦੇ ਹਾਂ।
ਤੇ ਮੱਥਾ ਟੇਕ ਕੇ ਆਪਾਂ ਆਏ ਹਾਂ ਜੀ ਬਾਹਰ ਵੱਲ ਨੂੰ, ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਲੰਗਰ ਹਾਲ, ਤੇ ਬਹੁਤ ਵੱਡਾ ਲੰਗਰ ਹਾਲ ਮੌਜੂਦ ਹੈ ਜੀ ਇੱਥੇ, ਤੇ ਸੰਗਤਾਂ ਲਈ ਲੰਗਰ ਇੱਥੇ ਮੌਜੂਦ ਰਹੇਗਾ ਅੱਜ। ਤੇ ਸਵੇਰ ਸਵੇਰ ਦਾ ਟਾਈਮ ਆ, ਭੀੜ ਹਜੇ ਘੱਟ ਆ, ਭੀੜ ਹੌਲੀ ਹੌਲੀ ਵਧੀ ਜਾਊਗੀ ਇੱਥੇ। ਧੰਨ ਧੰਨ ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲਿਆਂ ਦਾ ਜਨਮ ਪਿਤਾ ਸ਼੍ਰੀ ਪਾਲਾ ਰਾਮ ਜੀ ਘਰ ਮਾਤਾ ਦਿਆਲ ਕੌਰ ਜੀ ਦੀ ਕੁੱਖੋਂ ਮਿਤੀ ਤੀਹ ਜਨਵਰੀ ਉੱਨੀ ਸੌ ਪੰਦਰਾਂ ਨੂੰ ਪਿੰਡ ਰੰਗੀਲਪੁਰ, ਜ਼ਿਲ੍ਹਾ ਲਾਹੌਰ, ਪਾਕਿਸਤਾਨ ਵਿੱਚ ਹੋਇਆ ਸੀ। ਛੋਟੀ ਉਮਰ ਵਿੱਚ ਹੀ ਆਪ ਜੀ ਦੇ ਪਿਤਾ ਜੀ ਚਲਾਨਾ ਕਰ ਗਏ ਸੀ ਤੇ ਮਾਤਾ ਦਿਆਲ ਕੌਰ ਜੀ ਪਰਿਵਾਰ ਸਮੇਤ ਆਪ ਜੀ ਦੇ ਨਾਨਕੇ ਪਿੰਡ ਕਾਲੇ ਕੇ, ਜੋ ਪਾਕਿਸਤਾਨ ਵਿੱਚ ਮੌਜੂਦ ਆ, ਉੱਥੇ ਲੈ ਕੇ ਆ ਗਏ ਸੀ। ਤੇ ਘਰ ਦੀ ਰੋਜੀ ਕਮਾਉਣ ਵਾਸਤੇ ਬਾਬਾ ਜੀ ਨੂੰ ਦੁਕਾਨ ਪਾ ਕੇ ਦਿੱਤੀ ਗਈ ਸੀ, ਪਰ ਆਪ ਜੀ ਦਾ ਮਨ ਦੁਨਿਆਵੀ ਕੰਮਾਂ ਕਾਰਾਂ ਵਿੱਚ ਘੱਟ ਲੱਗਦਾ ਸੀ ਤੇ ਬਚਪਨ ਵਿੱਚ ਧਿਆਨ ਪ੍ਰਭੂ ਭਗਤੀ ਵਿੱਚ ਜ਼ਿਆਦਾ ਰਹਿੰਦਾ ਸੀ। ਤੇ ਮਾਤਾ ਜੀ ਦੇ ਕਹਿਣ 'ਤੇ ਆਪ ਜੀ ਨੇ ਘਰ ਛੱਡ ਦਿੱਤਾ ਸੀ ਤੇ ਆਪ ਜੀ ਦਾ ਮਨ ਦੁਨਿਆਵੀ ਕੰਮਾਂ ਤੋਂ ਅਚਾਰ ਹੋ ਗਿਆ ਸੀ। ਆਪ ਪ੍ਰਭੂ ਭਗਤੀ ਕਰਨ ਲਈ ਤੁਰ ਪਏ ਤੇ ਜਿੱਥੇ ਜਿੱਥੇ ਵੀ ਰਹੇ ਉੱਥੇ ਝੁੱਗੀ ਪਾ ਕੇ ਰਹੇ, ਤੇ ਇਸ ਦੇ ਇਸੇ ਦੇ ਇਸੇ ਲਈ ਆਪ ਜੀ ਦੇ ਨਾਮ ਨਾਲ ਝੁੱਗੀ ਵਾਲਾ ਜੁੜ ਗਿਆ। ਤੇ ਆਪ ਜੀ ਨੇ ਬਹੁਤ ਸਮਾਂ ਚੱਕ ਨੰਬਰ ਪੰਦਰਾਂ ਪਾਕਿਸਤਾਨ ਵਿੱਚ ਹੀ ਗੁਜ਼ਾਰਿਆ ਅਤੇ ਸੱਚੇ ਗੁਰੂ ਦੀ ਭਾਲ ਵਿੱਚ ਤੁਰ ਪਏ। ਤੇ ਗੁਰਦੁਆਰਾ ਸਾਹਿਬ ਜ਼ਿਲ੍ਹਾ ਮੋਗਾ ਦੇ ਪਿੰਡ ਦੌਲੇ ਵਾਲਾ ਮਾਇਰ ਵਿਖੇ ਸਥਿਤ ਹੈ ਜੀ। ਜ਼ਰੂਰ ਪਹੁੰਚੋ ਤੇ ਦਰਸ਼ਨ ਕਰੋ ਤੁਸੀਂ ਵੀ ਸਾਰੇ। ਤੇ ਸਾਹਮਣੇ ਤੁਸੀਂ ਜੋ ਦੇਖ ਸਕਦੇ ਹੋ, ਇਹ ਸਾਰਾ ਪਾਰਕਿੰਗ ਏਰੀਆ ਹੈ ਤੇ ਖੁੱਲ੍ਹਾ ਡੁੱਲਾ ਪਾਰਕਿੰਗ ਏਰੀਆ ਗੁਰਦੁਆਰਾ ਸਾਹਿਬ ਦਾ। ਤੇ ਜੋ ਕਬੱਡੀ ਟੂਰਨਾਮੈਂਟ ਵਗੈਰਾ ਹੁੰਦੇ ਨੇ, ਉਹ ਇੱਥੇ ਹੀ ਹੁੰਦੇ ਨੇ। ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲੇ ਪਿੰਡ ਦੌਲੇ ਵਾਲਾ ਮਾਇਰ ਵਿੱਚ ਕੁੱਖਾਂ ਕੱਖਾਂ ਦੀ ਝੁੱਗੀ ਪਾ ਕੇ ਅਠਾਈ ਸਾਲ ਮਹਾਨ ਤਪੱਸਿਆ ਕੀਤੀ ਅਤੇ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਉਣਾ, ਕਿਰਤ ਕਰਨਾ, ਵੰਡ ਛਕਣਾ ਅਤੇ ਨਾਮ ਜਪਣ ਦਾ ਉਪਦੇਸ਼ ਦਿੰਦੇ ਹੋਏ ਵੀਹ ਮੱਘਰ ਚਾਰ ਦਸੰਬਰ ਉੱਨੀ ਸੌ ਚੁਹੱਤਰ ਨੂੰ ਸਵੇਰੇ ਛੇ ਵੱਜ ਕੇ ਬੱਤੀ ਮਿੰਟ 'ਤੇ ਜੋਤੀ ਜੋਤ ਸਮਾ ਗਏ। ਦੌਲੇ ਵਾਲਾ ਅਤੇ ਇਲਾਕਾ ਨਿਵਾਸੀਆਂ ਦੇ ਮਨਾਂ ਵਿੱਚ ਉਹਨਾਂ ਦੀ ਨਿੱਘੀ ਯਾਦ ਵਿੱਚ ਅੱਜ ਵੀ ਉਸੇ ਤਰ੍ਹਾਂ ਕਾਇਮ ਹੈ ਤੇ ਭਾਰੀ ਮੇਲਾ ਜੋ ਹਰ ਦੇਸੀ ਮਹੀਨੇ ਦੀ ਵੀਹ ਤਰੀਕ ਨੂੰ ਇੱਥੇ ਲਗਾਇਆ ਜਾਂਦਾ ਹੈ। ਸੰਗਤਾਂ ਸੱਚੇ ਮਨ ਨਾਲ ਜੋ ਵੀ ਬਾਬਾ ਜੀ ਦੀ ਝੁੱਗੀ 'ਤੇ ਜੋ ਵੀ ਸੁੱਖ ਜਾਂ ਮਨੋਕਾਮਨਾ ਸੁੱਖ ਲੈਂਦੀਆਂ ਹਨ, ਧੰਨ ਧੰਨ ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲਿਆਂ ਦੀ ਕਿਰਪਾ ਨਾਲ ਉਹ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਤੇ ਇੱਥੇ ਕਿਹਾ ਜਾਂਦਾ ਹੈ ਕਿ ਸੱਚੇ ਦਿਲੋਂ ਜੇ ਇੱਥੇ ਸੁੱਖ ਲਿਆ ਜਾਵੇ ਤਾਂ ਝੁੱਗੀਆਂ ਤੋਂ ਕਦੋਂ ਕੋਠੀਆਂ ਪੈ ਜਾਂਦੀਆਂ ਹਨ, ਪਤਾ ਵੀ ਨਹੀਂ ਲੱਗਦਾ। ਬਾਬਾ ਜੀ ਦੀ ਅਪਾਰ ਕਿਰਪਾ ਇਸ ਜਗ੍ਹਾ 'ਤੇ। ਤੇ ਮੇਲੇ 'ਤੇ ਦੁਕਾਨਾਂ ਵਗੈਰਾ ਲੱਗਣੀਆਂ ਸਟਾਰਟ ਹੋ ਗਈਆਂ ਜੀ। ਜਿਵੇਂ ਜਿਵੇਂ ਦਿਨ ਅੱਗੇ ਨੂੰ ਜਾਈ ਜਾਊਗਾ, ਇੱਥੇ ਸਾਰਾ ਭਰ ਜਾਊਗਾ ਏਰੀਆ ਅਤੇ ਭੀੜ ਹੋਰ ਵੱਧ ਜੂਗੀ। ਅਤੇ ਅਸੀਂ ਥੋੜ੍ਹਾ ਅਰਲੀ ਮੋਰਨਿੰਗ ਆ ਗਏ ਸੀ ਸੱਤ ਵਜੇ ਸਵੇਰੇ, ਅਤੇ ਇਸ ਲਈ ਹਜੇ ਭੀੜ ਥੋੜ੍ਹੀ ਘੱਟ ਆ। ਅਤੇ ਉਮੀਦ ਕਰਦੇ ਹਾਂ ਆਪਾਂ ਤੁਹਾਨੂੰ ਜੋ ਦਰਸ਼ਨ ਮੇਲੇ ਕਰਵਾਏ ਆ ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲਿਆਂ ਦੇ, ਅਤੇ ਉਹ ਤੁਹਾਨੂੰ ਵਧੀਆ ਲੱਗੇ ਹੋਣਗੇ। ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜਲਦੀ ਹੀ ਮਿਲਾਂਗੇ ਤੁਹਾਨੂੰ ਅਗਲੀ ਆਉਣ ਵਾਲੀ ਨਵੀਂ ਵੀਡੀਓ ਦੇ ਵਿੱਚ। ਟਿਲ then bye bye, ਰੱਬ ਰਾਖਾ ਜੀ।
ਤੇ ਮੋਟਰਸਾਈਕਲ ਆਪਾਂ ਪਾਰਕਿੰਗ 'ਚ ਪਾਰਕ ਕਰਤਾ ਹੈ ਜੀ, ਤੇ ਸਾਹਮਣੇ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ।
ਤੇ ਗੁਰਦੁਆਰਾ ਸਾਹਿਬ ਦਾ ਐਡਰੈਸ ਤੁਹਾਨੂੰ ਦੁਬਾਰਾ ਦੱਸ ਦਿੰਦੇ, ਜ਼ਿਲ੍ਹਾ ਮੋਗਾ ਦੇ ਪਿੰਡ ਦੌਲੇ ਵਾਲਾ ਮਾਇਰ ਵਿਖੇ, ਅੰਮ੍ਰਿਤਸਰ ਰੋਡ ਤੇ ਮੋਗੇ ਤੋਂ ਲਗਭਗ ਅਠਾਰਾਂ ਉੱਨੀ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਗੁਰਦੁਆਰਾ ਸਾਹਿਬ।
ਤੇ ਹੁਣ ਚੱਲਦੇ ਹਾਂ ਅੱਗੇ ਨੂੰ, ਜੋੜੇ ਜਾਵਾਂ ਕਰਾਉਂਦੇ ਹਾਂ ਤੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਹਾਂ।
ਪਹੁੰਚੋ ਤੇ ਦਰਸ਼ਨ ਮੇਲੇ ਕਰੋ ਸਾਰੇ ਜਣੇ।